ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪੰਜਾਬ ਪੁਲਿਸ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਤੇ ਕਾਬੂ ਪਾਉਣ ਦੇ ਲਈ ਯਤਨਸ਼ੀਲ ਹੈ ਤੇ ਇਸੇ ਕੰਮ ਨੂੰ ਨੇਪਰੇ ਚਾੜ੍ਹਨ ਦੇ ਲਈ ਇੱਕ Special Anti Gangster Task Force, AGTF ਦਾ ਵੀ ਗਠਨ ਕੀਤਾ ਗਿਆ ਸੀ। ਪਿਛਲੇ ਕਈ ਮਹੀਨਿਆਂ ਤੋਂ ਪੁਲਿਸ ਮੁਕਾਬਲੇ ਵੀ ਹੋ ਰਹੇ ਹਨ, ਇੱਕਾ ਦੁੱਕਾ ਮੌਤਾਂ ਵੀ ਹੋਈਆਂ ਨੇ, ਪਰ ਜ਼ਿਆਦਾਤਰ ਕੇਸ ਲੱਤ ਦੇ ਵਿੱਚ ਗੋਲੀ ਮਾਰਨ ਦੇ ਹੀ ਆਏ ਹਨ। ਫਿਰੌਤੀ, ਨਿੱਜੀ ਰੰਜਿਸ਼ਾਂ ਦੇ ਨਾਲ-ਨਾਲ ਇੱਕ ਦੌਰ ਪੁਲਿਸ ਸਟੇਸ਼ਨਾਂ ਤੇ ਗ੍ਰਨੇਡ ਸਿੱਟਣ ਦਾ ਵੀ ਚੱਲਿਆ ਤੇ ਫੇਰ ਇਸ ਸਾਰੇ ਘਟਨਾਕ੍ਰਮ ਤੇ ਸਿਆਸਤ ਵੀ ਹੋਈ। ਸਰਕਾਰ ਅਤੇ ਪੰਜਾਬ ਪੁਲਿਸ ਦੋਵੇਂ ਹੀ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਰਹੀਆਂ ਕਿ ਹਾਲਾਤਾਂ ਤੇ ਕਾਬੂ ਨਹੀਂ ਪਾਇਆ ਜਾ ਰਿਹਾ, ਸਰਕਾਰ ਤੇ ਪੁਲਿਸ ਨਾਕਾਮ ਹੈ। ਦਾਅਵੇ ਇਹ ਵੀ ਕੀਤੇ ਗਏ ਕਿ ਸਾਰਾ ਕੁਝ ਸਰਹੱਦ ਪਾਰ ਤੋਂ ਹੀ ਕੀਤਾ ਜਾ ਰਿਹਾ ਹੈ, ਪਰ ਕੋਈ ਪੁਖਤਾ ਸਬੂਤ ਇਹਨਾਂ ਚੀਜ਼ਾਂ ਦਾ ਨਹੀਂ ਮਿਲਿਆ। ਪਰ ਹੁਣ ਲੱਗਦਾ ਹੈ ਕਿ ਘੇਰਾਬੰਦੀ ਦੀ ਲੜੀ ਪੰਜਾਬ ਅਤੇ ਰਾਜਸਥਾਨ ਵਿੱਚ ਚਲਾਉਣ ਤੋਂ ਬਾਅਦ ਪੰਜਾਬ ਪੁਲਿਸ ਉਹਨਾਂ ਸਬੂਤਾਂ ਦਾ ਪਰਦਾਫਾਸ਼ ਕਰਨ ਦੇ ਵਿੱਚ ਸਫਲ ਹੋ ਗਈ ਹੈ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਪਾਕਿਸਤਾਨ ਦੀ ISI ਪੇਸ਼ੇਵਰ ਮੁਜਰਮਾਂ, ਵਿਦੇਸ਼ ਬੈਠੇ ਅੱਤਵਾਦੀਆਂ ਅਤੇ ਵੱਡੇ ਨਸ਼ੇ ਦੇ ਸਮਗਲਰਾਂ ਦਾ ਇੱਕ ਅੰਤਰ ਸੰਚਾਲਨ ਤੇ ਪਰਿਵਰਤਨਯੋਗ ਨੈਟਵਰਕ, ਇੰਟਰ ਆਪਰੇਸ਼ਨਲ ਤੇ ਇੰਟਰਚੇਂਜੇਬਲ ਨੈਟਵਰਕ ਆਪਣੀ ਸਰਪ੍ਰਸਤੀ ਹੇਠ ਚਲਾ ਰਹੀ ਹੈ। ਇਸ ਨੂੰ ਚੰਗੀ ਤਰ੍ਹਾਂ ਅੱਗੇ ਵਿਸਥਾਰ ਨਾਲ ਸਮਝਾਉਂਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਮਤਲਬ ਕੀ ਹੋਇਆ। ਆਜ਼ਾਦੀ ਦਿਹਾੜੇ ਦੀ ਪੂਰਵ ਸੰਧਿਆ, ਯਾਨੀ ਕਿ ਇੱਕ ਦਿਨ ਪਹਿਲਾਂ ਸ਼ਾਮ ਨੂੰ, 14 ਅਗਸਤ ਦੀ ਸ਼ਾਮ ਨੂੰ ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਮੋਸਟ ਵਾਂਟਡ ਗੁਰਗੇ ਪਟਿਆਲਾ ਅੰਬਾਲਾ ਹਾਈਵੇ ਤੋਂ ਸ਼ੰਭੂ ਪਿੰਡ ਦੇ ਨੇੜਿਓਂ ਗ੍ਰਿਫਤਾਰ ਕੀਤੇ ਤੇ ਉਹਨਾਂ ਕੋਲੋਂ ਆਸਟਰੀਆ ਦੀ ਬਣੀ 9 mm ਦੀ ਗਲੌਕ ਪਿਸਟਲ ਤੇ 6 ਜਿੰਦਾ ਕਾਰਤੂਸ ਬਰਾਮਦ ਕੀਤੇ। ਪੰਜਾਬ ਪੁਲਿਸ ਦੇ Director General of Police Gaurav Yadav ਦੇ ਦੱਸਣ ਮੁਤਾਬਿਕ ਗ੍ਰਿਫਤਾਰ ਹੋਏ ਵਿਅਕਤੀਆਂ ਦੀ ਪਛਾਣ ਅਬੋਹਰ ਫਾਜ਼ਿਲਕਾ ਦੇ ਪਿੰਡ ਖੈਰਪੁਰ ਦੇ ਵਸਨੀਕ ਅਕਸ਼ੈ ਡੇਲੂ ਅਤੇ ਅੰਕਿਤ ਬਿਸ਼ਨੋਈ ਉਰਫ ਕੱਕੜ ਦੇ ਵਜੋਂ ਹੋਈ ਹੈ ਤੇ ਇਹ ਦੋਵੇਂ ਹੀ ਵਿਦੇਸ਼ ਬੈਠੇ ਅਨਿਲ ਬਿਸ਼ਨੋਈ ਅਤੇ ਆਰਜੂ ਬਿਸ਼ਨੋਈ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸਨ। ਇਹਨਾਂ ਦੇ ਫੜੇ ਜਾਣ ਤੋਂ ਕੁਝ ਦਿਨ ਪਹਿਲਾਂ ਹੀ ਪੰਜਾਬ ਪੁਲਿਸ ਤੇ ਰਾਜਸਥਾਨ ਪੁਲਿਸ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ ਸੀ ਤੇ ISI ਦੁਆਰਾ ਚਲਾਇਆ ਜਾ ਰਿਹਾ ਅੱਤਵਾਦੀ ਨੈਟਵਰਕ ਦਾ ਭਾਂਡਾਫੋੜ ਕੀਤਾ ਗਿਆ ਸੀ।
ਜੋ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਤੇ ਲਾਰੈਂਸ ਬਿਸ਼ਨੋਈ ਗੈਂਗ ਮਿਲ ਕੇ ਚਲਾ ਰਹੇ ਸੀ। ਵਿਦੇਸ਼ ਬੈਠੇ ਹੈਂਡਲਰ ਮੰਨੂ ਅਗਵਾਨ, ਗੋਪੀ ਨਵਾਂ ਸ਼ਹਿਰੀਆ ਤੇ zeeshan ਅਖਤਰ ਦੇ ਜ਼ਰੀਏ ਪਾਕਿਸਤਾਨ ਬੈਠੇ ਬੱਬਰ ਖਾਲਸਾ ਦੇ ਹਰਵਿੰਦਰ ਰਿੰਦਾ ਦੇ ਦਿਸ਼ਾ ਨਿਰਦੇਸ਼ ਤੇ ਇਹ ਸਾਰਾ ਨੈਟਵਰਕ ਚਲਾਇਆ ਜਾ ਰਿਹਾ ਸੀ। ਰਾਜਸਥਾਨ ਦੇ Additional Director General of Police Crime Branch Dinesh Meena ਮੁਤਾਬਿਕ ਸ਼ੱਕੀਆਂ ਦੀ ਪਛਾਣ ਟੌਂਕ ਦੇ ਜਤਿੰਦਰ ਚੌਧਰੀ, ਹਨੂਮਾਨਗੜ੍ਹ ਦੇ ਸੰਜੇ ਅਤੇ ਕਪੂਰਥਲਾ ਪੰਜਾਬ ਦੇ ਸੋਨੂ ਕਾਲੀ ਵਜੋਂ ਹੋਈ ਹੈ। ਇਸ ਤੋਂ ਇਲਾਵਾ ਪੰਜਾਬ, ਉੱਤਰ ਪ੍ਰਦੇਸ਼ ਅਤੇ ਨਿਲਾਈ ਦੇ ਤਿੰਨ ਨਾਬਾਲਗ ਵੀ ਪੁਲਿਸ ਦੇ ਹੱਥੇ ਚੜ੍ਹੇ ਹਨ। ਪਿਛਲੇ ਹਫ਼ਤੇ ਇਹ ਸਾਰੇ ਜੈਪੁਰ ਅਤੇ ਟੌਂਕ ਜ਼ਿਲ੍ਹੇ ਤੋਂ ਫੜੇ ਗਏ ਸੀ ਤੇ ਫਿਰ ਅੰਮ੍ਰਿਤਸਰ ਵਿੱਚ ਪੰਜਾਬ ਪੁਲਿਸ ਦੀ ਸਪੈਸ਼ਲ ਆਪਰੇਸ਼ਨ ਸੈੱਲ ਦੇ ਹਵਾਲੇ ਇਹਨਾਂ ਤਿੰਨਾਂ ਨੂੰ ਜਾਂ ਇਹਨਾਂ ਸਾਰਿਆਂ ਨੂੰ ਕਰ ਦਿੱਤਾ ਗਿਆ ਸੀ। ਕਿਉਂਕਿ ਇਹ ਨਵਾਂ ਸ਼ਹਿਰ ਵਿਖੇ 7 ਜੁਲਾਈ ਦੇ ਇੱਕ ਧਮਾਕੇ ਦੇ ਵਿੱਚ ਲੋੜੀਂਦੇ ਸਨ, ਇਸ ਲਈ ਇਹਨਾਂ ਨੂੰ ਪੰਜਾਬ ਪੁਲਿਸ ਦੇ ਸਪੁਰਦ ਕੀਤਾ ਗਿਆ ਸੀ। ਏਡੀਜੀਪੀ ਦਿਨੇਸ਼ ਨੇ ਦੱਸਿਆ ਕਿ ਇਸ ਗੈਂਗ ਨੇ ਪਹਿਲਾਂ ਨਵਾਂ ਸ਼ਹਿਰ ਦੇ ਇੱਕ ਠੇਕੇ ਤੇ ਗ੍ਰਨੇਡ ਸੁੱਟਿਆ ਤੇ ਫਿਰ ਕੋਈ ਵਾਰਦਾਤ ਕਰਨ ਤੋਂ ਬਾਅਦ ਰਾਜਸਥਾਨ ਭੱਜ ਗਏ। ਪੁੱਛਗਿੱਛ ਤੋਂ ਪਤਾ ਲੱਗਿਆ ਹੈ ਕਿ ਇਹ ਸਾਰੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਹਨ ਤੇ ਇਹਨਾਂ ਦਾ ਹੈਂਡਲਰ ਕੋਈ zeeshan ਅਖਤਰ ਨਾਮ ਦਾ ਵਿਅਕਤੀ ਹੈ, ਜੋ ਕਿ ਕੈਨੇਡਾ ਦੇ ਵਿੱਚ ਬੈਠਾ ਹੈ ਤੇ ਜਿਸ ਨੇ ਬੰਬਈ ਦੇ ਵਿੱਚ ਐਨਸੀਪੀ ਲੀਡਰ ਤੇ ਮਹਾਰਾਸ਼ਟਰਾ ਦੇ ਇੱਕ ਮਿਨਿਸਟਰ ਬਾਬਾ ਸਦੀਕੀ ਦੇ ਕਤਲ ਦੀ ਜ਼ਿੰਮੇਵਾਰੀ ਵੀ ਲਈ ਹੋਈ ਸੀ। ਨਾਲ ਹੀ ਇਹ ਵੀ ਕਿਹਾ ਕਿ ਅਖਤਰ ਪਾਕਿਸਤਾਨ ਡੌਨ ਸ਼ਹਿਜ਼ਾਦ ਭੱਟੀ, ਬੱਬਰ ਖਾਲਸਾ ਦਾ ਮਨੂ ਅਗਵਾਨ, ਗੋਪੀ ਨਵਾਂ ਸ਼ਹਿਰੀਆ ਵੀ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ। ਇਹ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਲੋਕਲ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਉਹਨਾਂ ਨੂੰ ਭਰਮਾਉਂਦੇ ਨੇ। ਉਹਨਾਂ ਤੋਂ ਫਿਰ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਵਾਇਆ ਜਾਂਦਾ ਹੈ। ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਹੀ ਇਹ ਆਪਣੇ ਕੰਮ ਇਹਨਾਂ ਲੋਕਾਂ ਤੋਂ, ਇਹਨਾਂ ਨੌਜਵਾਨਾਂ ਕਰਾ ਲੈਂਦੇ ਹਨ। ਇਸ ਕੇਸ ਵਿੱਚ ਵੀ ਦੋਸ਼ੀ ਅਖਤਰ ਨਾਲ ਇੰਸਟਾਗ੍ਰਾਮ ਤੇ ਹੋਰ ਆਨਲਾਈਨ ਐਪਸ ਦੇ ਜ਼ਰੀਏ ਇਹ ਲੋਕ ਜੁੜੇ ਹੋਏ ਸੀ ਤੇ ਇਹਨਾਂ ਨੂੰ ਅਖਤਰ ਨੇ ਹੀ ਨਵਾਂ ਸ਼ਹਿਰ ਧਮਾਕੇ ਦੇ ਲਈ ਗ੍ਰਨੇਡ ਮੁਹੱਈਆ ਕਰਵਾਏ ਸੀ। ਇਹਨਾਂ ਆਨਲਾਈਨ ਪਲੇਟਫਾਰਮ ਤੋਂ ਹੀ ਉਹ ਹਦਾਇਤਾਂ ਜਾਰੀ ਕਰਦਾ ਸੀ ਤੇ ਇਹਨਾਂ ਨੂੰ ਆਜ਼ਾਦੀ ਦਿਹਾੜੇ ਯਾਨੀ ਕਿ 15 ਅਗਸਤ ਨੂੰ ਦਿੱਲੀ ਅਤੇ ਗਵਾਲੀਅਰ ਦੇ ਵਿੱਚ ਧਮਾਕੇ ਕਰਨ ਦੇ ਲਈ ਵੀ ਕਿਹਾ ਗਿਆ ਸੀ। ਜੂਨ ਮਹੀਨੇ ਵਿੱਚ ਮੁੰਬਈ ਪੁਲਿਸ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਸੀ ਕਿ zeeshan ਅਖਤਰ ਨੂੰ ਕੈਨੇਡਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਉਸ ਤੋਂ ਬਾਅਦ ਕਿੰਨਾ ਸਮਾਂ ਲੰਘ ਗਿਆ, ਕੋਈ ਵੀ ਜਾਣਕਾਰੀ ਨਹੀਂ ਮਿਲੀ ਕਿ ਉਸ ਦਾ ਥੌ ਟਿਕਾਣਾ ਕੀ ਹੈ, ਕਿੱਥੇ ਹੈ, ਪੁਲਿਸ ਦੀ ਗ੍ਰਿਫਤ ਵਿੱਚ ਹੈ ਜਾਂ ਉਸ ਨੂੰ ਛੱਡ ਦਿੱਤਾ ਗਿਆ। ਉਸ ਤੋਂ ਬਾਅਦ ਕੋਈ ਵੀ ਜਾਣਕਾਰੀ ਉਹਦੇ ਬਾਰੇ ਮੀਡੀਆ ਦੇ ਵਿੱਚ ਸਾਂਝੀ ਨਹੀਂ ਕੀਤੀ ਗਈ। ਪੰਜਾਬ ਪੁਲਿਸ ਦੇ ਅਫਸਰਾਂ ਦਾ ਮੰਨਣਾ ਹੈ ਕਿ ਪਾਕਿਸਤਾਨ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪੰਜਾਬ ਦੇ ਵਿੱਚ ਗੜਬੜੀ ਫੈਲਾਉਣ ਦੀਆਂ ਕੋਸ਼ਿਸ਼ਾਂ ਦੁੱਗਣੀਆਂ ਕਰ ਦਿੱਤੀਆਂ ਹਨ। ਨਵੀਂ ਭਰਤੀ ਦੇ ਨਾਲ ਨਾਲ ਜਿਹੜੇ ਪੁਰਾਣੇ ਉਹਨਾਂ ਦੇ ਕਾਰਕੁਨ ਹੈਗੇ ਨੇ, ਜਿਹੜੇ ਉੱਥੇ ਸ਼ਰਨ ਲੈ ਕੇ ਬੈਠੇ ਨੇ, ਉਹਨਾਂ ਨੂੰ ਵੀ ਕੁਝ ਬਹੁਤ ਵੱਡਾ ਕਰਨ ਦੇ ਲਈ ਪ੍ਰੇਰਿਆ ਜਾ ਰਿਹਾ ਹੈ। ਉਹਨਾਂ ਨੂੰ ਆਪਣੇ ਪੁਰਾਣੇ ਕੰਟੈਕਟ ਜੋ ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਹਨ, ਉਹਨਾਂ ਦੇ ਸਾਥੀ ਰਹੇ ਹਨ, ਉਹਨਾਂ ਨੂੰ ਵੀ ਦੁਬਾਰਾ ਐਕਟਿਵ ਬਣਨ ਦੇ ਲਈ ਉਹਨਾਂ ਤੇ ਪ੍ਰੈਸ਼ਰ ਵਧਾਇਆ ਜਾ ਰਿਹਾ ਹੈ ਤਾਂ ਕਿ ਪੰਜਾਬ ਦੇ ਵਿੱਚ ਕੋਈ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ। ਗੌਰਵ ਯਾਦਵ ਦਾ ਕਹਿਣਾ ਹੈ ਕਿ ਇੱਕ ਗੱਲ ਸਾਨੂੰ ਸਾਫ਼ ਦਿਸਦੀ ਹੈ ਕਿ ਜਥੇਬੰਦੀਆਂ ਦੇ ਨਾਵਾਂ ਦਾ ਹੁਣ ਕੋਈ ਮਾਇਨਾ ਨਹੀਂ ਰਹਿ ਗਿਆ ਹੈ। ਜਥੇਬੰਦੀਆਂ ਦੇ ਨਾਮਾਂ ਦੇ ਲੇਬਲ ਇੱਕ ਦੂਸਰੇ ਦੇ ਨਾਲ ਬਦਲੇ ਜਾਂਦੇ ਹਨ ਤੇ ਇਸੇ ਤਰੀਕੇ ਨਾਲ ਅਪਰਾਧਿਕ ਕੰਮਾਂ ਦੇ ਵਿੱਚ ਸ਼ਾਮਲ ਬੰਦੇ ਨੇ, ਉਹ ਵੀ ਆਪਸ ਦੇ ਵਿੱਚ ਅਦਲਾ ਬਦਲੀ ਕੀਤੇ ਜਾਂਦੇ ਨੇ। ਜਾਂਚ ਤੋਂ ਪਤਾ ਲੱਗਿਆ ਹੈ ਕਿ ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਜਲੰਧਰ ਵਿੱਚ ਜਿਹੜਾ ਗ੍ਰਨੇਡ ਹਮਲਾ ਹੋਇਆ ਸੀ, ਉਹ ਜਰਮਨੀ ਦੇ ਵਿੱਚ ਬੈਠੇ ਗੈਂਗਸਟਰ ਕੁਲਬੀਰ ਸਿੱਧੂ ਨੇ ਕਰਾਇਆ ਸੀ, ਪਰ ਉਸ ਧਮਾਕੇ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਲਈ ਗਈ। ਇਸੇ ਤਰ੍ਹਾਂ ਹੀ ਇੱਕ ਹੋਰ ਹਮਲੇ ਦੀ ਜ਼ਿੰਮੇਵਾਰੀ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਰਣਜੋਧ ਸਿੰਘ ਨੇ ਲਈ ਸੀ, ਪਰ ਪੁਲਿਸ ਦੀ ਜਾਂਚ ਤੋਂ ਬਾਅਦ ਇਹ ਪਤਾ ਲੱਗਿਆ ਹੈ ਕਿ ਇਸ ਨਾਮ ਦਾ ਕੋਈ ਸ਼ਖਸ ਹੈ ਹੀ ਨਹੀਂ ਹੈ ਤੇ ਇਹ ਜਿਹੜੀ ਕਾਰਵਾਈ ਕੀਤੀ ਗਈ ਸੀ, ਜਿਸ ਦੀ ਜ਼ਿੰਮੇਵਾਰੀ KLF ਨੇ ਲਈ ਹੈ, ਉਹ ਕਾਰਨਾਮਾ ਵੀ ਗੈਂਗਸਟਰਾਂ ਵੱਲੋਂ ਹੀ ਅੰਜਾਮ ਦਿੱਤਾ ਗਿਆ ਸੀ। ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਮਿਸਾਲਾਂ ਮਿਲਦੀਆਂ ਨੇ ਜਿੱਥੋਂ ਵਾਰਦਾਤ ਨੂੰ ਅੰਜਾਮ ਕਿਸੇ ਹੋਰ ਸ਼ਖਸ ਵੱਲੋਂ ਦਿੱਤਾ ਗਿਆ ਹੈ ਜਾਂ ਕਿਸੇ ਹੋਰ ਜਥੇਬੰਦੀ ਵੱਲੋਂ ਦਿੱਤਾ ਗਿਆ ਹੈ, ਲੇਕਿਨ ਉਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਹੋਰ ਹੀ ਲੈ ਰਿਹਾ ਹੈ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਨੇ। ਇਸ ਤੋਂ ਬਾਅਦ ਸ਼ਹਿਜ਼ਾਦ ਭੱਟੀ, ਜੋ ਕਿ ਪਾਕਿਸਤਾਨ ਦਾ ਗੈਂਗਸਟਰ ਹੈ, ਉਹ ਵੀ ਜਲੰਧਰ ਏਰੀਏ ਦੇ ਵਿੱਚ ਕੁਝ ਵਾਰਦਾਤਾਂ ਦੇ ਵਿੱਚ ਆ ਕੇ ਜ਼ਿੰਮੇਵਾਰੀ ਲੈਂਦਾ ਰਿਹਾ ਹੈ। ਕਦੇ ਲਾਰੈਂਸ ਬਿਸ਼ਨੋਈ ਦੇ ਗਰੁੱਪ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਹੈ, ਕਦੇ ਗੋਲਡੀ ਬਰਾੜ ਜ਼ਿੰਮੇਵਾਰੀ ਲੈਂਦਾ ਹੈ, ਕਦੇ ਹੈਪੀ ਪਸ਼ੀਆ ਲੈਂਦਾ ਹੈ, ਕਦੇ ਜੀਵਨ ਫੌਜੀ ਲੈਂਦਾ ਹੈ, ਕਦੇ ਜੱਗੂ ਭਗਵਾਨਪੁਰੀਆ ਲੈਂਦਾ ਹੈ ਤੇ ਕਦੇ arshdalla. ਨਾਮ ਵੱਖ-ਵੱਖ ਹਨ, ਜਥੇਬੰਦੀਆਂ ਵੱਖ-ਵੱਖ ਹਨ, ਪਰ ਵਾਰਦਾਤਾਂ ਇੱਕੋ ਜਿਹੀਆਂ ਹੀ ਨੇ। ਵਾਰਦਾਤਾਂ ਦੀ ਜ਼ਿੰਮੇਵਾਰੀ ਅਲੱਗ-ਅਲੱਗ ਲੋਕ ਲੈ ਰਹੇ ਨੇ ਤੇ ਵਾਰਦਾਤਾਂ ਨੂੰ ਅੰਜਾਮ ਵੀ ਅਲੱਗ-ਅਲੱਗ ਲੋਕਾਂ ਵੱਲੋਂ ਹੀ ਦਿੱਤਾ ਜਾਂਦਾ ਹੈ। ਜੇ ਤੁਸੀਂ ਪਿਛਲੇ ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਹੁੰਦੀਆਂ ਵਾਰਦਾਤਾਂ ਦੇ ਉੱਤੇ ਝਾਤ ਮਾਰੋ ਤਾਂ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਨੇ ਔਰ ਹਰ ਵਾਰਦਾਤ ਤੋਂ ਬਾਅਦ ਅਜਿਹੇ ਹੀ ਨਾਮ ਸਾਨੂੰ ਸੁਣਨ ਨੂੰ ਮਿਲਦੇ ਹਨ। ਚਾਹੇ ਜਿਵੇਂ ਆਪਾਂ ਦੁਬਾਰਾ ਨਾਮ ਲੈ ਲਈਏ, ਲਾਰੈਂਸ ਬਿਸ਼ਨੋਈ ਹੋਵੇ, ਗੋਲਡੀ ਬਰਾੜ ਹੋਵੇ, ਗੋਲਡੀ ਢਿੱਲੋਂ ਹੋਵੇ, ਆਰਜ਼ੂ ਬਿਸ਼ਨੋਈ, ਜੱਗੂ ਭਗਵਾਨਪੁਰੀਆ, arshdalla, ਹਰਿੰਦਰ ਰਿੰਦਾ, ਲਖਬੀਰ ਲੰਡਾ, ਹੋਰ ਬੜੇ ਬੜੇ ਨਾਮ ਨੇ। ਚਾਹੇ ਤੁਸੀਂ ਗੈਂਗਾਂ ਦੀ ਗੱਲ ਕਰੋ, ਚਾਹੇ ਤੁਸੀਂ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਜਾਂ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੀ ਜਾਂ ਖਾਲਿਸਤਾਨ ਲਿਬਰੇਸ਼ਨ ਫੋਰਸ ਦੀ, ਅੱਡ ਅੱਡ ਜਥੇਬੰਦੀਆਂ ਦੇ ਨਾਮ ਲਏ ਜਾਂਦੇ ਨੇ, ਲੇਕਿਨ ਕੰਮ ਅਕਸਰ ਇੱਕੋ ਜਿਹੇ ਹੀ ਹੁੰਦੇ ਨੇ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਇਹ ਜ਼ਰੂਰ ਹੁੰਦਾ ਸੀ ਕਿ ਜਿਹੜੀਆਂ ਇਹ ਜਥੇਬੰਦੀਆਂ ਨੇ, ਇਸ ਤਰ੍ਹਾਂ ਦੀਆਂ ਆਰਗੇਨਾਈਜੇਸ਼ਨਸ ਨੇ, ਉਹ ਕਿਸੇ ਵਿਚਾਰਧਾਰਾ ਦੇ ਲਈ ਲੜਦੀਆਂ ਸੀ। ਉਹ ਉਹਨਾਂ ਦਾ ਇੱਕ ਮੁੱਦਾ ਹੁੰਦਾ ਸੀ, ਇੱਕ ਮੰਗ ਹੁੰਦੀ ਸੀ, ਇੱਕ ਵੱਖਰੇ ਦੇਸ਼ ਦੀ, ਖਾਲਿਸਤਾਨ ਦੀ ਇੱਕ ਮੰਗ ਹੁੰਦੀ ਸੀ। ਲੇਕਿਨ ਹੁਣ ਨਾ ਉਹ ਵਿਚਾਰਧਾਰਾ ਰਹੀ ਹੈ, ਨਾ ਹੀ ਕੋਈ ਉਸ ਤਰੀਕੇ ਦੀ ਮੰਗ ਰਹੀ ਹੈ। ਸਾਰੀਆਂ ਚੀਜ਼ਾਂ ਆਪਸ ਦੇ ਵਿੱਚ ਜੁੜ ਗਈਆਂ ਨੇ। ਨਸ਼ਾ, ਹਥਿਆਰ, ਸਮਗਲਿੰਗ, ਇਹ ਸਾਰਾ ਕੁਝ ਇੱਕ ਜਗ੍ਹਾ ਤੇ ਆ ਗਿਆ ਹੈ। ਤੇ ਜਦੋਂ ਤੁਸੀਂ ਕੋਈ ਵੀ ਕਾਰਵਾਈ ਕਰਨੀ ਹੈ, ਚਾਹੇ ਫਿਰੌਤੀ ਲਈ ਕਿਸੇ ਨੂੰ ਡਰਾਉਣਾ ਹੈ, ਕਿਸੇ ਨੂੰ ਧਮਕੀ ਦੇਣੀ ਹੈ, ਤਾਂ ਤੁਹਾਨੂੰ ਹਥਿਆਰ ਚਾਹੀਦੇ ਨੇ। ਜੇ ਤੁਸੀਂ ਹਥਿਆਰ ਮੰਗਾਉਣੇ ਨੇ ਤੇ ਨਾਲ ਤੁਹਾਨੂੰ ਫੇਰ ਨਸ਼ਾ ਵੀ ਸਮਗਲ ਕਰਨਾ ਪੈਂਦਾ ਹੈ। ਤੇ ਜੇ ਤੁਹਾਡੇ ਆਕਾ, ਤੁਹਾਡੇ ਹੈਂਡਲਰ ਜੋ ਪਾਕਿਸਤਾਨ ਦੇ ਵਿੱਚ ਬੈਠੇ ਨੇ, ISI ਜਿਹਨੂੰ ਕਿਹਾ ਜਾਂਦਾ ਹੈ, ਜੇ ਉਹਨਾਂ ਦਾ ਮਕਸਦ ਕਿਸੇ ਹੋਰ ਤਰੀਕੇ ਦੀ ਕਾਰਵਾਈ ਕਰਾਉਣਾ ਹੈ, ਕੋਈ ਧਮਾਕਾ ਕਰਾਉਣਾ ਹੈ, ਕੋਈ ਗੜਬੜੀ ਫੈਲਾਉਣਾ ਹੈ, ਤਾਂ ਉਹ ਕੰਮ ਵੀ ਇਹਨਾਂ ਸਾਰੀਆਂ ਏਜੰਸੀਆਂ, ਇਹਨਾਂ ਗੈਂਗਸਟਰਾਂ ਦੇ ਜ਼ਿੰਮੇ ਹੀ ਆਉਂਦਾ ਹੈ, ਕਿਉਂਕਿ ਉਹ ਸਾਰਾ ਸਰਕਲ, ਉਹ ਸਾਰਾ ਨੈਟਵਰਕ ਹੁਣ ਇੱਕ ਹੀ ਹੋ ਗਿਆ। ਇਹ ਵੀ ਨਹੀਂ ਕਿ ਇਹ ਪ੍ਰਯੋਗ ਕੋਈ ਪਹਿਲੀ ਵਾਰ ਹੋ ਰਿਹਾ ਹੈ। ਪਹਿਲੀ ਵਾਰ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆ ਰਹੀ ਹੈ ਕਿ ਸਾਰੇ ਗੈਂਗਸਟਰ, ਅੱਤਵਾਦੀ ਜਾਂ ਨਸ਼ੇ ਦੇ ਵੱਡੇ ਸਮਗਲਰ ਉਹ ਇੱਕ ਹੋ ਗਏ ਹੋਣ ਜਾਂ ਸਾਂਝੇ ਮਿਲ ਕੇ ਕੰਮ ਕਰ ਰਹੇ ਹੋਣ। ਜੇ ਤੁਹਾਨੂੰ 1990ਆਂ ਦਾ ਦੌਰ ਯਾਦ ਹੋਵੇ ਤਾਂ ਦਾਊਦ ਇਬਰਾਹਿਮ ਇੱਕ ਬਹੁਤ ਵੱਡੇ ਗੈਂਗਸਟਰ ਦਾ ਨਾਮ ਸੀ। ਸਮਗਲਿੰਗ ਦੇ ਵਿੱਚ ਉਹਦਾ ਬਹੁਤ ਵੱਡਾ ਕੰਮ ਸੀ, ਕਾਰੋਬਾਰ ਫੈਲਾਇਆ ਹੋਇਆ ਸੀ, ਬੰਬੇ ਤੇ ਰਾਜ ਕਰਦਾ ਹੈ ਇਹ ਕਿਹਾ ਜਾਂਦਾ ਸੀ। ਉਸ ਸਮੇਂ ਤੱਕ, ਕੁਝ ਸਮੇਂ ਤੱਕ ਉਹ ਸਿਰਫ ਇੱਕ ਵੱਡਾ ਸਮਗਲਰ, ਇੱਕ ਡੌਨ, ਇੱਕ ਵੱਡਾ ਗੈਂਗਸਟਰ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀ। ਪਰ 1993 ਦੇ ਬੰਬੇ ਦੇ ਬੰਬ ਬਲਾਸਟ ਤੋਂ ਬਾਅਦ ਸਾਰਾ ਕੁਝ ਬਦਲ ਗਿਆ। ਉਹਦੇ ਨਾਮ ਦੇ ਨਾਲ ਟੈਰਰਿਸਟ ਸ਼ਬਦ ਵੀ ਆ ਕੇ ਜੁੜ ਗਿਆ ਤੇ ਉਹ ਵੀ ਅੱਜ ਜੋ ਖੁਫੀਆ ਜਾਣਕਾਰੀਆਂ ਮਿਲਦੀਆਂ ਨੇ ਜਾਂ ਜਿੰਨੀਆਂ ਵੀ ਏਜੰਸੀਆਂ ਨੇ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ, ਪਾਕਿਸਤਾਨ ਦੇ ਵਿੱਚ ਸ਼ਰਨ ਲੈ ਕੇ ਬੈਠਾ ਹੈ, ਪਾਕਿਸਤਾਨ ਤੋਂ ਆਪਣਾ ਨੈਟਵਰਕ ਚਲਾ ਰਿਹਾ ਹੈ। ਸੋ ਇਹ 1993 ਦੇ ਵਿੱਚ ਹੀ ਹੋ ਗਿਆ ਸੀ ਕਿ ਗੈਂਗਸਟਰ ਜਾਂ ਡੌਨ ਜਾਂ ਸਮਗਲਰ ਦੀ ਮਦਦ ਬੰਬ ਧਮਾਕੇ ਕਰਨ ਵਾਸਤੇ ਕੀਤੀ ਗਈ ਸੀ ਤੇ ਉਦੋਂ ਹੀ ਇਹ ਇੱਕ ਜਿਹੜਾ ਨੈਟਵਰਕ ਦਾ ਮੇਲ-ਜੋਲ ਆਪਸ ਦੇ ਵਿੱਚ ਹੋਣਾ ਸੀ, ਉਹ ਸ਼ੁਰੂ ਹੋ ਗਿਆ ਸੀ। ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਹੈ, ਇਹ 1990ਆਂ ਦੇ ਦੌਰ ਦੇ ਵਿੱਚ ਬੰਬੇ ਦੇ ਵਿੱਚ ਹੋਇਆ ਸੀ। ਸੋ ਪਾਕਿਸਤਾਨ ਦੇ ਲਈ ਇਹ ਕੁਝ ਨਵਾਂ ਨਹੀਂ ਹੈ, ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰਯੋਗ ਉਸ ਵੱਲੋਂ ਕੀਤੇ ਜਾ ਚੁੱਕੇ ਨੇ। ਲੇਕਿਨ ਪੰਜਾਬ ਪੁਲਿਸ ਲਈ ਕੰਮ ਔਖਾ ਕਿਉਂ ਹੋਇਆ ਹੈ, ਖਤਰਾ ਕਿਉਂ ਵੱਧ ਗਿਆ ਹੈ? ਕਿਉਂਕਿ ਸਮੇਂ ਦੇ ਨਾਲ-ਨਾਲ ਜਿਹੜੇ ਇਹ ਗੈਂਗਸਟਰ ਨੇ ਜਾਂ ਜਿੰਨੇ ਇਹ ਅਪਰਾਧਿਕ ਲੋਕ ਨੇ, ਉਹ ਹੋਰ ਸ਼ੈਤਾਨ ਹੋ ਗਏ ਨੇ ਜਾਂ ਕਹਿ ਲਓ ਹੋਰ ਤੇਜ਼ ਹੋ ਗਏ ਨੇ। ਉਹ ਪੁਲਿਸ ਦੀਆਂ ਗਤੀਵਿਧੀਆਂ ਕੀ ਨੇ, ਉਸ ਤੇ ਪੈਣੀ ਨਜ਼ਰ ਰੱਖਦੇ ਨੇ। ਪਹਿਲਾਂ ਜੇ ਪੰਜਾਬ ਦੇ ਵਿੱਚ ਕਿਸੇ ਨੇ ਵਾਰਦਾਤ ਕਰਨੀ ਹੈ ਤਾਂ ਉਹਦੇ ਕੋਲ ਭੱਜਣ ਦੇ ਲਈ ਕੋਈ ਬਹੁਤੇ ਰਸਤੇ ਨਹੀਂ ਹੁੰਦੇ ਸੀ। ਜ਼ਿਆਦਾਤਰ ਜੇ ਟਿਕਾਣੇ ਹੁੰਦੇ ਸੀ, ਰਿਸ਼ਤੇਦਾਰ ਜਾਂ ਯਾਰਾਂ ਦੋਸਤਾਂ ਕੋਲ ਜਾ ਕੇ ਹੀ ਲੁਕਿਆ ਜਾਂਦਾ ਸੀ ਤੇ ਪੁਲਿਸ ਉਹਦੇ ਪਰਿਵਾਰ ਨੂੰ ਚੱਕ ਲੈਂਦੀ ਸੀ ਤੇ ਮਜਬੂਰੀ ਦੇ ਵਿੱਚ ਉਹਨੂੰ ਪੇਸ਼ ਹੋਣਾ ਪੈਂਦਾ ਸੀ।
ਲੇਕਿਨ ਅੱਜ ਹਾਲਾਤ ਇਹ ਨੇ ਕਿ ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਿਹੜੇ ਗੈਂਗਸਟਰ ਕੰਮ ਕਰ ਰਹੇ ਨੇ, ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੋ ਗਿਆ ਹੈ। ਜੇ ਕਿਸੇ ਨੇ ਮਹਾਰਾਸ਼ਟਰ ਦੇ ਵਿੱਚ ਵਾਰਦਾਤ ਕਰਨੀ ਹੈ, ਉਹ ਵਾਰਦਾਤ ਕਰਕੇ ਪੰਜਾਬ ਆ ਜਾਂਦਾ ਹੈ ਤੇ ਇੱਥੇ ਉਹਨੂੰ ਲੁਕਣ ਦੇ ਟਿਕਾਣੇ ਮਿਲਦੇ ਨੇ। ਇਸੇ ਤਰੀਕੇ ਨਾਲ ਜੇ ਕਿਸੇ ਨੇ ਪੰਜਾਬ ਦੇ ਵਿੱਚ ਵਾਰਦਾਤ ਕਰਕੇ ਭੱਜਣਾ ਹੋਵੇ, ਉਹਦੇ ਕੋਲ ਮਹਾਰਾਸ਼ਟਰ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਰਾਜਸਥਾਨ, ਹਰ ਜਗ੍ਹਾ ਤੇ ਇਸ ਤਰ੍ਹਾਂ ਦੇ ਟਿਕਾਣੇ ਉਪਲਬਧ ਨੇ ਜਿੱਥੇ ਹੋ ਕੇ ਉਹ ਲੁਕ ਸਕਦਾ ਹੈ, ਰੂਪੋਸ਼ ਹੋ ਸਕਦਾ ਹੈ। ਮਾਂ-ਬਾਪ ਨੂੰ ਚੱਕ ਕੇ ਵੀ ਹੁਣ ਪੁਲਿਸ ਕੁਛ ਨਹੀਂ ਕਰ ਸਕਦੀ, ਕਿਉਂਕਿ ਅਜਿਹੇ ਅਨਸਰਾਂ ਨੂੰ ਜ਼ਿਆਦਾਤਰ ਮਾਂ-ਬਾਪ ਨੇ ਬੇਦਖਲ ਕੀਤਾ ਹੁੰਦਾ ਹੈ। ਉਹਨਾਂ ਦੇ ਨਾਲ ਸਾਲਾਂ ਤੋਂ ਹੀ ਕੋਈ ਸੰਪਰਕ ਉਹਨਾਂ ਦੇ ਮਾਂ-ਬਾਪ ਦਾ ਨਹੀਂ ਰਹਿੰਦਾ ਹੈ। ਸੋ ਉਹ ਜਿਹੜਾ ਇੱਕ ਢੰਗ ਤਰੀਕਾ ਪੁਲਿਸ ਕੋਲ ਸੀ, ਉਹ ਵੀ ਹੁਣ ਕਾਰਾਗਰ ਨਹੀਂ ਰਿਹਾ। ਫਿਰ ਮੋਬਾਈਲ ਫੋਨ ਤੋਂ ਟਰੈਕ ਕਰਦੀ ਸੀ ਪੁਲਿਸ, ਉਸ ਤੋਂ ਪੈੜ ਨੱਪੀ ਜਾਂਦੀ ਸੀ ਕਿ ਲੋਕ ਕਿੱਥੇ ਜਾ ਰਹੇ ਨੇ, ਸਿਗਨਲ ਤੋਂ, GPS ਤੋਂ ਟਰੈਕ ਹੋ ਜਾਂਦਾ ਸੀ। ਪਰ ਹੁਣ ਗੈਂਗਸਟਰ ਉਹ ਵੀ ਸ਼ਾਤਰ ਹੋ ਗਏ ਨੇ। ਉਹਨਾਂ ਨੂੰ ਪਤਾ ਹੈ ਕਿ ਸਾਡੇ ਮੋਬਾਈਲ ਫੋਨ ਤੋਂ ਪੁਲਿਸ ਸਾਨੂੰ ਲੱਭ ਲਏਗੀ। ਉਹਨਾਂ ਦਾ ਇਸਤੇਮਾਲ ਕਰਨਾ ਵੀ ਇਹਨਾਂ ਤੋਂ ਬੰਦ ਕਰ ਦਿੱਤਾ ਗਿਆ ਹੈ ਤੇ ਹੁਣ ਪੁਲਿਸ ਨੂੰ ਹੋਰ ਢੰਗ ਤਰੀਕੇ, ਨਵੇਂ ਤਰੀਕੇ, ਨਵੀਂ ਟੈਕਨੋਲੋਜੀ ਲੱਭਣੀ ਪਏਗੀ ਤਾਂ ਕਿ ਇਹਨਾਂ ਮੁਜਰਮਾਂ ਨੂੰ ਫੜਿਆ ਜਾ ਸਕੇ। ਲੇਕਿਨ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜਿਵੇਂ ਕਿ ਗੌਰਵ ਯਾਦਵ ਵੱਲੋਂ ਦੱਸਿਆ ਗਿਆ ਸੀ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਹਾਰ ਤੋਂ ਬਾਅਦ ਪਾਕਿਸਤਾਨ ਜ਼ਰੂਰ ਭਾਰਤ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੀਆਂ ਆਪਣੀਆਂ ਗਤੀਵਿਧੀਆਂ ਨੂੰ ਵਧਾਵੇਗਾ। ਇੱਥੇ ਟੈਰਰ ਅਟੈਕਸ, ਇੱਥੇ ਬੰਬ ਧਮਾਕੇ, ਇੱਥੇ ਇਸ ਤਰੀਕੇ ਦੀਆਂ ਵਾਰਦਾਤਾਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰੇਗਾ, ਜਿਹਦੇ ਨਾਲ ਭਾਰਤ ਨੂੰ ਨੁਕਸਾਨ ਪਹੁੰਚਾਇਆ ਜਾ ਸਕੇ, ਜਿਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕੀਤੀ ਜਾ ਸਕੇ। ਔਰ ਇਹਨਾਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਨੂੰ ਓਨਾ ਹੀ ਜ਼ਿਆਦਾ ਮੁਸਤੈਦ ਹੋਣਾ ਪਵੇਗਾ। ਔਰ ਇਸ ਦੀ ਇੱਕ ਮਿਸਾਲ ਜਿਹੜੀ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੀਤੇ ਦਿਨਾਂ ਦੇ ਵਿੱਚ ਕੀਤਾ ਗਿਆ, ਐਂਟੀ ਡਰੋਨ ਸਿਸਟਮ ਡਿਪਲੋਏ ਕੀਤੇ ਗਏ ਨੇ ਬਾਰਡਰ ਦੇ ਉੱਤੇ, ਐਂਟੀ ਡਰੋਨ ਸਿਸਟਮ ਲਗਾਏ ਗਏ ਨੇ, ਜਿਨ੍ਹਾਂ ਦਾ ਕੰਮ ਹੀ ਉਹਨਾਂ ਡਰੋਨਾਂ ਨੂੰ ਜਾਮ ਕਰਕੇ ਸਿੱਟਣਾ ਹੈ ਜਿਹੜੇ ਸਰਹੱਦ ਪਾਰ ਤੋਂ ਨਸ਼ਾ ਤੇ ਹਥਿਆਰ ਲੈ ਕੇ ਪੰਜਾਬ ਦੇ ਵਿੱਚ ਦਾਖਲ ਹੋ ਰਹੇ ਨੇ। ਸੋ ਤਕਨੀਕ ਦਾ ਇਸਤੇਮਾਲ ਤਾਂ ਕੀਤਾ ਹੀ ਜਾ ਰਿਹਾ ਹੈ, ਲੇਕਿਨ ਕੀ ਜੋ ਦੂਸਰਾ ਤਰੀਕਾ ਪੰਜਾਬ ਪੁਲਿਸ ਨੇ ਅਪਣਾਇਆ ਹੈ, ਪੁਲਿਸ ਮੁਕਾਬਲੇ ਕਰਨ ਦਾ, ਲੱਤਾਂ ਦੇ ਵਿੱਚ ਗੋਲੀ ਮਾਰਨ ਦਾ, ਕੀ ਉਹ ਤਰੀਕਾ ਕਾਰਾਗਰ ਹੈ? ਕੀ ਉਸ ਤਰੀਕੇ ਦੇ ਨਾਲ ਇਹਨਾਂ ਗੈਂਗਸਟਰਾਂ ਦੇ ਜਾਂ ਇਹਨਾਂ ਬਦਮਾਸ਼ਾਂ ਦੇ ਹੌਸਲੇ ਪਸਤ ਹੋਏ ਨੇ? ਕੀ ਇਹਨਾਂ ਦੇ ਮਨਾਂ ਦੇ ਵਿੱਚ ਡਰ ਬੈਠਿਆ ਹੈ? ਕੀ ਵਾਰਦਾਤਾਂ ਦੇ ਵਿੱਚ ਕੋਈ ਕਮੀ ਆਈ ਹੈ? ਇਸ ਦੇ ਉੱਪਰ ਪੰਜਾਬ ਪੁਲਿਸ ਨੂੰ ਜ਼ਰੂਰ ਵਿਚਾਰ ਕਰਨਾ ਪਏਗਾ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਅਬੋਹਰ ਦੇ ਵਿੱਚ ਜੋ ਕਤਲਕਾਂਡ ਹੋਇਆ, ਉਸ ਤੋਂ ਬਾਅਦ ਤਿੰਨੇ ਸ਼ੂਟਰ, ਇਹ ਕਿਹਾ ਜਾ ਰਿਹਾ ਹੈ ਕਿ ਨੇਪਾਲ ਭੱਜ ਗਏ। ਉਹ ਉਹਨਾਂ ਨੇ ਰੂਟ ਫੜਿਆ ਤੇ ਪੁਲਿਸ ਦੇ ਹੱਥ ਤੋਂ ਬਚ ਕੇ ਨਿਕਲ ਗਏ ਤੇ ਨੇਪਾਲ ਪਹੁੰਚ ਗਏ। ਜਿਹੜੇ ਹੁਣ ਦੋ ਫੜੇ ਗਏ ਨੇ, ਇਹ ਨੇਪਾਲ ਤੋਂ ਹੀ ਵਾਪਸ ਪੰਜਾਬ ਕੋਈ ਵੱਡੀ ਵਾਰਦਾਤ ਕਰਨ ਆਏ ਸੀ। ਜਿਹੜਾ ਇਹ ਨਵਾਂ ਨੈਕਸਸ ਜਿਹੜਾ ਇਹ ਨਵਾਂ ਨੈਕਸਸ ਉੱਭਰਿਆ ਹੈ ਕਿ ਇੱਥੇ ਵਾਰਦਾਤ ਕਰਕੇ ਹੁਣ ਉਹ ਕਿਸੇ ਹੋਰ ਸੂਬੇ ਵਿੱਚ ਲੁਕਣ ਦੀ ਬਜਾਏ ਸਿੱਧਾ ਨੇਪਾਲ ਦੇ ਰਸਤੇ ਵਿਦੇਸ਼ ਭੱਜ ਰਹੇ ਨੇ, ਉੱਥੇ ਉਹਨਾਂ ਨੂੰ ਇੱਕ ਸੁਰੱਖਿਅਤ ਟਿਕਾਣਾ ਮਿਲ ਗਿਆ ਹੈ ਤੇ ਜਦੋਂ ਵਾਰਦਾਤ ਕਰਨੀ ਹੁੰਦੀ ਹੈ, ਉੱਥੋਂ ਵਾਪਸ ਆ ਕੇ ਇੱਥੇ ਵਾਰਦਾਤ ਕਰਦੇ ਨੇ ਤੇ ਘਟਨਾ ਨੂੰ ਅੰਜਾਮ ਦੇ ਕੇ, ਕੋਈ ਵੱਡੀ ਕਾਰਵਾਈ ਕਰਕੇ ਫੇਰ ਵਾਪਸ ਨੇਪਾਲ ਦਾ ਰਸਤਾ ਫੜ ਲੈਂਦੇ ਨੇ। ਇਹਦੇ ਨਾਲ ਵੀ ਪੰਜਾਬ ਪੁਲਿਸ ਦੀਆਂ ਮੁਸ਼ਕਲਾਂ ਹੋਰ ਵਧੀਆਂ ਨੇ। ਸੋ ਸਮੇਂ ਦੀ ਲੋੜ ਤਾਂ ਇਹੀ ਹੈ ਕਿ ਪੰਜਾਬ ਪੁਲਿਸ ਆਪਣੇ ਕੰਮ ਕਰਨ ਦੇ ਤਰੀਕਿਆਂ ਦੇ ਵਿੱਚ ਨਵੀਂ ਤਕਨੀਕ ਨੂੰ ਇਸਤੇਮਾਲ ਕਰੇ, ਆਪਣੀ ਮੁਸਤੈਦੀ ਨੂੰ ਹੋਰ ਵਧਾਵੇ, ਅਜਿਹੇ ਅਨਸਰਾਂ ਦੇ ਉੱਤੇ ਸ਼ਿਕੰਜਾ ਟਾਈਟ ਕਰੇ ਤਾਂ ਕਿ ਹੋਰ ਵਾਰਦਾਤਾਂ ਤੋਂ ਬਚਿਆ ਜਾ ਸਕੇ। ਲੇਕਿਨ ਪੰਜਾਬ ਪੁਲਿਸ ਦਾ ਕੰਮ ਇੰਨਾ ਸੌਖਾ ਨਹੀਂ ਹੈ, ਕਿਉਂਕਿ ਉਹਨਾਂ ਦਾ ਮੁਕਾਬਲਾ ਕਿਸੇ ਲੋਕਲ ਮੁਜਰਮਾਂ ਦੇ ਨਾਲ ਨਹੀਂ ਪੈ ਰਿਹਾ, ਬਲਕਿ ਵਿਦੇਸ਼ਾਂ ਦੇ ਵਿੱਚ ਬੈਠੇ ਪਾਕਿਸਤਾਨ ਦੀ ਖੁਫੀਆ ਏਜੰਸੀ ਤੋਂ ਮਦਦ ਲੈ ਰਹੇ ਉਹਨਾਂ ਸ਼ਾਤਰ ਮੁਜਰਮਾਂ ਦੇ ਨਾਲ ਹੈ, ਜੋ ਕਾਫੀ ਲੰਮੇ ਸਮੇਂ ਤੋਂ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ। ਉਮੀਦ ਕਰਦੇ ਹਾਂ ਪੰਜਾਬ ਪੁਲਿਸ ਇਸ ਵਾਰ ਫੇਰ ਇਹਨਾਂ ਹਾਲਾਤਾਂ ਤੇ ਕਾਬੂ ਪਾਉਣ ਦੇ ਵਿੱਚ ਕਾਮਯਾਬ ਹੋਵੇਗੀ, ਚੰਗੇ ਪੁਲਿਸ ਦੇ ਢੰਗ ਤਰੀਕਿਆਂ ਨੂੰ ਵਰਤ ਕੇ, ਨਾ ਕਿ ਨੌਜਵਾਨਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।